Sukh Ratia ਨਾਲ ਵਧੀਆ ਪਿਆਰ ਸੀਗਾ ਹਨਾ, ਤੁਸੀਂ ਟੈਟੂ ਵੀ ਬਣਾਇਆ ਪਿਛਲੀ ਇੰਟਰਵਿਊ ਆ ਲਿਖਿਆ ਹੀ ਹੋਇਆ ਤੁਸੀਂ ਹਨਾ, ਸ਼ਰੇਆਮ ਦਿਖੀ ਜਾਂਦਾ, ਤੇ ਉਹਨੇ ਵੀ ਤੁਹਾਡਾ ਬਣਾਇਆ?
ਹਾਂਜੀ, ਹੂੰ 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 ਬਣਾਇਆ ਬਈ, ਇੱਥੇ ਲਿਖਾਇਆ ਹੋਇਆ ਮੇਰਾ ਨਿਕਨੇਮ ਮੋਟਾ ਕਹਿੰਦੇ ਸਾਰੇ, ਵੈਸੇ ਉਹਨੇ ਉਹੀ ਲਿਖਾਇਆ।
ਅੱਛਾ, ਉਰੇ ਮੋਟਾ ਲਿਖਾਇਆ ਹੋਇਆ।
ਹਾਂ ਹਾਂ
ਤੇ ਜਦੋਂ ਇੰਨਾ ਪਿਆਰ ਬਣਿਆ, ਇੱਕ ਦੂਜੇ ਨੇ ਟੈਟੂ ਬਣ ਗਏ, ਟੈਟੂ ਬਣਨ ਤੋਂ ਬਾਅਦ ਇਦਾਂ ਦੀ ਕੀ ਗੱਲ ਹੋਈ ਕਿ ਤੁਸੀਂ ਸਾਰੇ ਵੱਖੋ ਵੱਖ ਹੋ ਗਏ, ਅਲੱਗ-ਅਲੱਗ ਰਾਹ ਹੋ ਗਏ?
ਬਈ ਇੱਕ ਟੀਮ ਬਣਦੀ ਆ ਤੇ ਸਾਰੇ ਬਣਾ, ਇੱਕ ਬੰਦਾ ਹੀ ਬਣਾਉਂਦਾ, ਸਾਰੇ ਨਹੀਂ ਬਣਾ ਸਕਦੇ ਉਹਨੂੰ।
ਹੂੰ।
ਮਤਲਬ ਇੱਕ ਸਟਾਰਟਿੰਗ ਇੱਕ ਬੰਦੇ ਤੋਂ ਹੀ ਹੁੰਦੀ ਆ।
ਹੂੰ। ਬਿਲਕੁਲ।
ਸਟਾਰਟਿੰਗ ਉਹਦੀ ਮੇਰੇ ਤੋਂ ਹੋਈ, ਤੋੜ ਉਹਦੀ ਜਿਹੜੀ ਜਦੋਂ ਟੁੱਟੇ ਉਹ ਸੁੱਖ ਤੋਂ ਟੁੱਟੇ। ਕਿੱਦਾਂ ਟੁੱਟੇ ਮੈਂ ਦੱਸਦਾ ਬਾਈ।
ਹੂੰ।
ਟੈਟੂ ਬਣਨਾ, ਪਿਆਰ ਹੋਣਾ ਅਲੱਗ ਚੀਜ਼ ਆ।
ਹੂੰ।
ਜਦੋਂ ਆਪਾਂ ਕੋਈ ਆਪਣੀ ਲਾਈਫ 'ਚ ਪਹਿਲਾਂ ਕੋਈ ਵੀ ਨਹੀਂ ਹੁੰਦਾ ਨਾ, ਆਪਾਂ ਅਗਲੇ ਦਾ ਮੋਹ ਪਿਆਰ ਕਰਦੇ ਆ ਕਿ ਆਪਣੇ ਕੋਲ ਇਹੀ ਰਾਹ ਆ ਇੱਥੇ ਰਹਿਣ ਦਾ, ਹੋਰ ਕੋਈ ਰਸਤਾ ਨਹੀਂ ਹੈਗਾ।
ਹੂੰ। ਹੂੰ। ਹੂੰ।
ਉਹਦੀ ਜ਼ਿੰਦਗੀ 'ਚ ਇੱਕ ਕੁੜੀ ਆਈ ਅਲੀਸ਼ਾ ਨਾਮ ਕਰਕੇ, ਉਹਦਾ ਪਾਰਲਰ ਆ ਉਲਵੇ 'ਚ, ਪਾਰਲਰ ਆ ਉਲਵੇ ਸੈਕਟਰ ਸਤਾਰਾਂ 'ਚ।
ਹੂੰ। ਬੰਬੇ।
ਹਾਂ ਬੰਬੇ ਪਾਰਲਰ ਆ ਉਹਦਾ, ਉਹਦੇ ਕੋਲ ਗੱਡੀ ਆ ਵਧੀਆ, ਉਹਦਾ ਘਰ ਬਾਰ ਆਪਦਾ ਆ।
ਹੂੰ।
ਉਹ ਆਈ ਤੇ ਉਹਨੇ ਇੱਕ ਦਿਨ ਮੈਨੂੰ ਕਾਲ ਕਰਕੇ ਬਾਈ ਗਾਲੀ ਗਲੋਚ ਕੀਤਾ।
ਹੂੰ। ਹੂੰ।
ਮੈਂ ਕਿਹਾ ਬਾਈ ਮੈਨੂੰ ਗਾਲਾਂ ਕੱਢਣ ਦਾ ਤਾਂ ਤੁਹਾਡਾ ਮਤਲਬ ਹੀ ਨਹੀਂ ਹੈਗਾ।
ਹੂੰ।
ਮਤਲਬ ਤਾਂ ਬਾਈ ਉਹਨੂੰ ਗਾਲਾਂ ਕੱਢਣ ਦਾ ਬਣਦਾ ਜਿਹਦੇ ਨਾਲ ਤੁਸੀਂ ਰਿਲੇਸ਼ਨ 'ਚ ਹੋ। ਜਾਂ ਮੈਂ ਤੁਹਾਨੂੰ ਫੋਨ ਲਾ ਕੇ ਮਾੜਾ ਕਿਹਾ ਜਾਂ ਤੁਹਾਨੂੰ ਗੰਦੀ ਨਿਗਾਹ ਨਾਲ ਦੇਖਿਆ, ਫਿਰ ਮੈਨੂੰ ਗਾਲਾਂ ਕੱਢੋ।
ਬਿਲਕੁਲ। ਹੂੰ।
ਫਿਰ ਇਸ ਗੱਲ ਤੋਂ ਸੁੱਖ ਨੇ ਮੇਰੇ ਤੇ ਪਹਿਲੀ ਵਾਰ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਮੇਰਾ ਬ੍ਰਦਰ ਆ ਤੇਜੀ ਸੰਦਲ ਨਾਮ ਕਰਕੇ, ਉਹਨੇ ਮੈਨੂੰ ਉੱਥੋਂ ਕੱਢਿਆ, ਬਚਾਇਆ ਮੈਨੂੰ ਉਦਣ ਦੀ ਰਾਤ।
ਹੂੰ। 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 ਉਹਨੇ ਹੱਥ ਕਿਉਂ ਚੱਕਿਆ ਸੀ ਤੁਹਾਡੇ?
ਹੱਥ ਬਈ ਇਸੇ ਕਰਕੇ ਚੱਕਿਆ ਸੀ ਕਿ ਤੂੰ ਮੇਰੀ ਨਾਲ ਦੀ ਨੂੰ ਉਲਟ ਕਿਉਂ ਬੋਲਿਆ।
ਹੂੰ।
ਪਹਿਲੀ ਵਾਰ ਹੱਥ ਇਸ ਕਰਕੇ। ਤੇ ਦੂਜੇ ਦਿਨ ਜਿੱਦਣ ਹੱਥ ਚੱਕਿਆ, ਫਿਰ ਦੂਜੀ ਵਾਰ ਚੱਕਿਆ, ਕਹਿੰਦਾ ਤੂੰ ਸਰਲੀਨ ਨੂੰ ਸੱਚ ਕਿਉਂ ਦੱਸਿਆ ਕਿ ਪੈਸੇ ਮੈਂ ਖਾਦੇ ਆ। ਫਿਰ ਮੇਰੇ ਤੇ ਹੱਥ ਮਾਰਨ ਲੱਗ ਪਿਆ।
ਹੂੰ। ਸੁਰਲੀਨ ਤਾਂ ਅੱਜ- ਅੱਜ ਵੀ ਕਹੀ ਜਾਂਦੀ ਆ ਕਿ ਮੋਟਾ ਚੋਰ ਆ, ਮੋਟਾ ਪੈਸੇ ਖਾਂਦਾ।
ਫਿਰ ਮੈਂ ਚੋਰ ਆ ਤਾਂ ਫਿਰ ਠੀਕ ਆ ਨਾ, ਤੇ ਮੈਂ ਚੋਰ ਆ ਠੀਕ ਮੰਨ ਗਿਆ, ਤੇ ਸਾਰੀ ਦੁਨੀਆ ਸਾਰੀ ਦੁਨੀਆ ਨੂੰ ਹੀ ਪਤਾ ਕੌਣ ਚੋਰ ਆ।
ਹੂੰ। ਹੂੰ।
ਕਿਉਂ? ਕਿਉਂਕਿ ਸੁੱਖ ਨੇ ਇੱਥੇ ਇੱਥੇ ਕਿਉਂ ਨਹੀਂ ਫੋਨ ਲੈ ਲਿਆ? ਇੱਥੇ ਤਾਂ ਉਤੋਂ ਥਰਟੀਨ ਸੀ ਨਾ, ਪੈਸਿਆਂ ਸੁਰਲੀਨ ਦੇ ਪੈਸਿਆਂ ਦਾ ਫੋਨ ਆਇਆ।
ਹੂੰ। ਹੂੰ।
ਅੱਜ ਉਹਨੂੰ ਪਤਾ ਸੀ ਕੰਟਰੋਵਰਸੀ ਚੱਲਦੀ, ਕੰਟਰੋਵਰਸੀ ਦੇ ਵਿੱਚ ਵੜ ਜੂੰਗੀ, ਫੇਰ ਆਲ ਫਾਲੋਅਰ ਵੀ ਤੁਹਾਨੂੰ ਪਤਾ ਸਾਰਿਆਂ ਦੇ ਵੱਧਦੇ ਆ ਬਈ, ਕਿਹਦੇ ਨਹੀਂ ਵੱਧਦੇ।
ਹੂੰ। ਹੂੰ।
ਅੱਜ ਕੰਟਰੋਵਰਸੀ ਚੱਲਦੀ ਆ, ਉਹਦੇ ਚ ਮੈਂ ਵੜ ਜਾਂਦੀ ਆ, ਫਾਲੋਅਰ ਵੀ ਆ ਜਾਣਗੇ, ਮੇਰੇ ਪੈਸੇ ਤਾਂ ਵਾਪਸ ਆਉਣੇ ਹੀ ਆਉਣੇ ਆ।
ਹੂੰ। ਹੂੰ।
ਪੈਸੇ ਅੱਜ ਕੱਲ ਹੀ ਦਸ ਹਜ਼ਾਰ ਕਿਸ਼ਤ ਪਾ ਕੇ ਹਟਿਆ ਮੈਂ।
ਸੁਰਲੀਨ ਨੂੰ?
ਹਾਂਜੀ ਬਾਈ,
ਅੱਛਾ, ਤੁਸੀਂ ਹੁਣ ਉਹਨੂੰ ਕਿਸ਼ਤ ਈ ਐਮ ਆਈ ਚ ਦੇ ਰਹੇ ਹੋ।
ਈ ਐਮ ਆਈ ਚ ਦੇ ਰਿਹਾ। ਜੇ ਮੈਂ ਗਲਤ ਸੀ ਹੁਣ ਮੈਂ ਕਿਸ਼ਤਾਂ ਕਿਉਂ ਦੇ ਰਿਹਾ? ਮੈਂ ਨਾ ਦਿੰਦਾ ਬਈ। ਅੱਜ ਵੀ ਅੱਜ ਵੀ ਕੋਈ ਚੱਕਰ ਥੋੜੀ ਪਿਆ ਮੇਰੇ ਤੇ, ਕਿਸੇ ਦਾ ਦਬਾਅ ਥੋੜੀ ਆ, ਉਹ ਤਾਂ ਮੇਰਾ ਪਰਸਨਲੀ ਫੈਸਲਾ, ਮੈਂ ਕਿਸੇ ਦਾ ਨਹੀਂ ਰੱਖਦਾ, ਬਸ ਇਸ ਕਰਕੇ ਆਪਾਂ ਦੇ ਰਹੇ ਹਾਂ।
ਹੂੰ। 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 ਉਹ ਤਾਂ ਇੱਕ ਇੱਕ ਤਾਂ ਇਹ ਵੀ ਸੀਗੀ ਪਿੱਛੇ ਜੇ ਗੱਲ ਤੁਹਾਡੀ ਕਾਫੀ ਚੱਲ ਰਹੀ ਸੀ ਇੰਸਟਾਗ੍ਰਾਮ ਦੇ ਉੱਤੇ ਕਿ ਮੋਟੇ ਨੇ ਪੈਸੇ ਖਾਦੇ ਨੇ, ਵੀਜ਼ਾ ਲਵਾਉਣ ਦੇ, ਪਾਸਪੋਰਟ ਇਹਦੇ ਕੋਲ ਨੇ।
ਕਹਿਣ ਨੂੰ ਤਾਂ ਬਈ ਮੈਂ ਕਹਿ ਕਹਿਣ ਨੂੰ ਤਾਂ ਕੁਝ ਵੀ ਕਹਿ ਸਕਦਾ, ਕਹਿਣ ਨੂੰ ਤਾਂ ਮੈਂ ਵੀ ਕਹਿ ਸਕਦਾ ਬਈ ਤੁਸੀਂ ਕਤਲ ਕੀਤਾ, ਪਰ ਕੀਤਾ ਤਾਂ ਨਹੀਂ ਨਾ।
ਹੂੰ। ਹੂੰ।
ਗੱਲਾਂ ਉਹ ਆ, ਕਹਿਣ ਤੇ ਪ੍ਰੂਫਾਂ 'ਚ ਬਹੁਤ ਫਰਕ ਹੁੰਦਾ।
ਹੂੰ।
ਅੱਜ ਤੱਕ ਜੋ ਵੀ ਸੋਸ਼ਲ ਮੀਡੀਆ ਤੇ ਮੈਂ ਇਲਜ਼ਾਮ ਲਾਏ ਆ, ਪ੍ਰੂਫਾਂ ਤੇ ਲਾਏ ਆ ਨਾ।
ਹੂੰ।
ਤੁਸੀਂ ਦੇਖਿਆ ਜੇ ਮੈਂ ਸੁੱਖ ਨੂੰ ਕਿਹਾ ਤੂੰ ਪੈਸੇ ਖਾਦੇ ਮੇਰੇ ਤੋਂ ਲੈ ਕੇ, ਮੈਂ ਪ੍ਰੂਫ ਦਿੱਤੇ ਉਸ ਚੀਜ਼ ਦੇ।
ਹੂੰ। ਉਹ ਤਾਂ ਚਲੋ ਤੁਹਾਡੇ ਨਾਲ ਕੰਮ ਕਰਦਾ ਸੀਗਾ ਸੁੱਖ, ਉਹ ਤਾਂ ਤੁਸੀਂ ਪੈਸੇ ਦਿੱਤੇ ਆ ਨਾ ਕੰਮ ਕਰਨ ਦੇ, ਉਹ ਤਾਂ ਤੁਸੀਂ ਐਦਾਂ ਨਹੀਂ ਨਾ ਕਹਿ ਸਕਦੇ ਕਿ ਪੈਸੇ ਖਾਦੇ ਆ।
ਹਾਂ, ਪਰ ਹਰ ਇੱਕ ਚੀਜ਼ ਦਾ ਪ੍ਰੂਫ। ਹਾਂ, ਮੈਂ ਉਹੀ ਚੀਜ਼ ਦੱਸ ਰਿਹਾ ਨਾ, ਖਾਦੇ ਇਨ ਦਾ ਸੈਂਸ ਕਿ ਲੋਕਾਂ ਨੇ ਮੈਨੂੰ ਕਿਹਾ ਮੈਂ ਖਾਦੇ ਆ, ਮੈਂ ਅੱਗੇ ਉਹਨੂੰ ਦਿੱਤੇ, ਸਮਝਦੇ ਹੋ ਨਾ?
ਹੂੰ। ਹੂੰ।
ਖਾਦੇ ਉਹ ਖਾਦੇ ਹੀ ਬਣ ਜਾਂਦਾ ਜਦੋਂ ਆਪਾਂ ਪੈਸੇ ਲੈ ਕੇ ਕਿਸੇ ਦਾ ਕੰਮ ਨਹੀਂ ਕਰਨਾ ਬਾਈ।
ਹੂੰ।
ਚਾਹੇ ਮੈਂ ਹੀ ਆ, ਮੇਰਾ ਉੱਥੇ ਸੱਠ ਤੀਹ ਪਰਸੈਂਟ ਆ, ਮੇਰਾ ਵੀ ਵਾਪਸ ਕਰਨ ਦਾ ਹੱਕ ਬਣਦਾ।
ਹੂੰ।
ਮੈਂ ਇਹ ਨਹੀਂ ਕਹਿ ਰਿਹਾ ਉਹਨੇ ਮਤਲਬ ਕੰਮ ਨਹੀਂ ਕੀਤਾ, ਕੰਮ ਦਸ ਪਰਸੈਂਟ ਵੀਹ ਪਰਸੈਂਟ ਕੰਮ ਕੀਤਾ ਵੀ ਆ।
ਹੂੰ।
ਬਾਕੀ ਕਈ ਵਾਰ ਬਈ ਉਹ ਇੱਕ ਚਿੱਟੇ ਦਾ ਆਦੀ ਸੀ ਸੁੱਖ,
ਕੌਣ?
ਪੱਕੀ ਗੱਲ ਆ, ਸੱਚੀ ਗੱਲ ਹੈ ਇਹ?
ਬਾਈ ਡੀਐਨਏ ਟੈਸਟ ਕਰਾ ਲਿਓ। ਜਾਨਵੀ ਕੁੜੀ ਨਹੀਂ ਸੀ, ਜਾਨਵੀ ਜੈਜ਼, ਉਹ ਵੀ ਜਦੋਂ ਆਈ ਸਾਡੇ ਕੋਲ ਚਿੱਟਾ ਲਾਉਂਦੀ ਸੀ।
ਹੂੰ। ਜਾਨਵੀ ਵੀ।
ਹਾਂਜੀ, ਉਹਨੂੰ ਬਾਅਦ ਚੋਂ ਮੈਂ ਸਮਝਾਇਆ ਜਾਂ ਕੁਝ ਵੀ ਸਾਡੇ ਚ ਹੋਇਆ ਸੀ, ਕੇਰਲਾ ਚਲੇ ਗਏ, ਕੇਰਲਾ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨਹੀਂ।
ਹੂੰ।
ਕੇਰਲਾ ਜਾ ਕੇ ਇਹਨਾਂ ਦੋਨਾਂ ਨੂੰ ਮਤਲਬ ਤੋੜ ਲੱਗੀ, ਇੰਨੀ ਤੋੜ ਲੱਗੀ। ਜਾਨਵੀ ਤਾਂ ਆਪਦਾ ਰਾਹ ਚੇਂਜ ਕਰ ਗਈ, ਸੁਧਰ ਗਈ ਸੀ ਉਦਣ ਹੀ ਕਿ ਇਹ ਚੀਜ਼ ਮੇਰੇ ਮਤਲਬ ਉਹਨੂੰ ਥੋੜਾ ਟਾਈਮ ਹੋਇਆ ਹੋਊਗਾ ਜਾਂ ਮੈਨੂੰ ਨਹੀਂ ਪਤਾ ਐਨੀਵੇ, ਬਟ ਮੇਰੇ ਤੋਂ ਬਾਅਦ ਉਤਰਨ ਤੋਂ ਬਾਅਦ ਉਹਨੇ ਨਹੀਂ ਨਹੀਂ ਲਾਇਆ।
ਹੂੰ। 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 ਤੁਸੀਂ ਜਾਨਵੀ ਦੀ ਗੱਲ ਕਰੀ, ਤੁਸੀਂ ਤੇ ਜਾਨਵੀ ਨੂੰ ਵੀ ਗਾਲਾਂ ਬਹੁਤ ਕੱਢਿਆ ਲਾਈਵ ਹੋ ਕੇ।
ਹੂੰ ਬਾਈ ਕੱਢਣੀਆਂ ਹੀ ਸੀ
ਤੁਸੀਂ ਤਾਂ ਇਦਾਂ ਦਾ ਕੋਈ ਵੀ ਨਹੀਂ ਕੰਮ ਛੱਡਿਆ ਕਿ ਗਾਲਾਂ ਕੱਢੇ ਬਿਨਾਂ ਕਿ ਜਿਹੜਾ ਪੂਰਾ ਨਾ ਹੁੰਦਾ ਹੋਵੇ।
ਬਾਈ, ਪੂਰਾ ਹੋਇਆ ਕਿੱਥੇ ਫਿਰ?
ਹੂੰ।
ਫਿਰ ਗਾਲਾਂ ਤੋਂ ਬਾਅਦ ਕਿਉਂ ਵੀਡੀਓ ਡਿਲੀਟ ਕੀਤੀਆਂ? ਪਹਿਲਾਂ ਹੀ ਕਰ ਦਿੰਦੇ। ਰੋਇਆ ਮੈਂ, ਮਰਿਆ, ਠੀਕ ਹੈ, ਮੇਰੀ ਦਾਦੀ ਰੋਈ, ਮੇਰੀ ਫੈਮਿਲੀ ਰੋਈ, ਉਦੋਂ ਕਿਉਂ ਨਹੀਂ ਵੀਡੀਓ ਡਿਲੀਟ ਹੋਈਆਂ?
ਹੂੰ।
ਉਦੋਂ ਹੀ ਕਿਉਂ ਵੀਡੀਓ ਡਿਲੀਟ ਹੋਈਆਂ ਜਿੱਦਣ ਮੈਂ ਗਾਲਾਂ ਕੱਢੀਆਂ?
ਨਾ ਤੁਸੀਂ ਸੁਸਾਈਡ ਨੋਟ ਕੀਤਾ, ਉਹ ਕਿਉਂ ਕਰਿਆ ਸੀਗਾ, ਕੀ ਸੋਚ ਕੇ?
ਹਾਂ, ਉਹ ਬਾਈ ਇਸ ਲਈ ਕਰਿਆ ਸੀ, ਮੈਂ ਪੁਲਿਸ ਕੋਲ ਵੀ ਗਿਆ, ਉਹਨਾਂ ਨੇ ਵੀ ਇਹ ਗੱਲ ਕਹਿ ਕੇ ਟਾਲਤਾ ਕਿ ਤੁਸੀਂ ਬੰਬੇ ਜਾਓ, ਜ਼ੀਰੋ ਐਫ ਆਈ ਆਰ ਤੇ ਕੇਸ ਹੋ ਸਕਦਾ ਸੀ ਬਾਈ।
ਹੂੰ। ਹੂੰ।
ਕਿਸੇ ਨੇ ਕੇਸ ਨਹੀਂ ਕੀਤਾ ਬਾਈ, ਇੱਥੋਂ ਤੱਕ ਕਿ ਮੇਰੇ ਸੁਸਾਈਡ ਨੋਟ ਤੇ ਵੀ ਕਿਸੇ ਨੇ ਕੇਸ ਨਹੀਂ ਕੀਤਾ, ਬਾਕੀ ਤਾਂ ਚੀਜ਼ਾਂ ਹੀ ਦੂਰ ਦੀਆਂ ਨੇ।
ਹੂੰ। ਉਹ ਤੁਸੀਂ ਕੋਈ ਸ਼ੀਸ਼ੀ ਪੀਤੀ ਸੀ, ਕੀ ਸੀ ਉਹ ਕੁਛ?
ਉਹ ਬਾਈ ਜਿਹਦੇ ਨਾਲ ਆਪਣੇ ਮਤਲਬ ਘਰਾਂ ਚ ਆਉਂਦੀ ਆ ਨਾ, ਚਿੱਚੜ ਵਗੈਰਾ ਮਰਦੇ ਨੇ ਜਾਂ ਕੋਈ, ਉਹ ਜ਼ਹਿਰੀਲੀ ਹੁੰਦੀ ਆ, ਉਹਦੇ ਨਾਲ ਡੈਥ ਹੋਣੀ ਲਾਜ਼ਮੀ ਆ।
ਹੂੰ।
ਜਦ ਹਾਂ, ਉਹ ਪੀਤੀ ਸੀ।
ਹਾਈ ਟੈਕ ਦੀ। ਅੱਛਾ, ਉਹ ਪੀਤੀ ਸੀ। ਫਿਰ ਉਹ ਤੋਂ ਬਾਅਦ ਕਿਤੇ ਹਸਪੀਟਲ ਵਗੈਰਾ 'ਚ ਵੀ ਗਏ?
ਹਾਂ ਬਾਈ, ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਹੀ ਵੀਰਾ ਹਸਪੀਟਲ ਲੈ ਗਿਆ, ਇੱਥੇ ਆਪਣੇ ਗਵਰਨਮੈਂਟ ਹਸਪੀਟਲ ਆ, ਉੱਥੇ ਵੀਰਾ ਆ ਗੁਰਪੇਜ, ਉਹਨੇ ਮੈਨੂੰ ਥੋੜਾ ਮਤਲਬ ਵੋਮਿਟਿੰਗਸ ਵਗੈਰਾ ਕਰਾਈਆਂ।
ਹੂੰ। ਹੂੰ।
ਦੋ ਤਿੰਨ ਦਿਨ ਤਾਂ ਮੈਨੂੰ ਹੋਸ਼ ਵੀ ਨਹੀਂ ਸੀ। ਆ ਥੋੜੀਆਂ ਪਹਿਲਾਂ ਇੰਟਰਵਿਊ ਵੀ ਹੋਈਆਂ ਨੇ, ਉਹ ਵੀ ਲੈ ਕੇ ਗਏ ਨੇ ਹੋਸ਼ ਤੋਂ ਬਿਨਾਂ।
ਹੂੰ। ਹੂੰ।
ਅੱਜ ਹੋਸ਼ 'ਚ ਬੋਲ ਰਹੇ ਆ ਨਾ, ਅੱਜ ਤੁਹਾਡੇ ਸਾਹਮਣੇ ਲੱਗਦਾ ਮੈਂ ਕੋਈ ਨਸ਼ਾ ਕੀਤਾ ਬਾਈ?
ਹੂੰ। ਹੂੰ, ਖੁੱਲ ਕੇ ਬੋਲ ਰਹੇ ਹੋ।
ਖੁੱਲ ਕੇ ਬੋਲ ਰਹੇ ਆ ਬਾਈ। ਉਦਣ ਇੰਟਰਵਿਊ ਕਰੋ ਜਿੱਦਣ ਖੁੱਲ ਕੇ ਬੋਲ ਸਕਦੇ। ਮੈਂ ਤੁਹਾਨੂੰ ਫੋਨ ਲਾਇਆ ਸੀ, ਤੁਸੀਂ ਉਦਣ ਤੋਂ ਬਾਅਦ ਕਿੰਨੇ ਦਿਨ ਬਾਅਦ ਫੋਨ ਲਾਇਆ ਸੀ ਮੈਨੂੰ, ਹਨਾ?
ਹੂੰ। ਹੂੰ।
ਇਹ ਹੁੰਦਾ ਇੱਕ ਇੰਟਰਵਿਊ ਕਰਨ ਵਾਲੇ ਦਾ ਤਰੀਕਾ।
ਹੂੰ।
ਮੈਂ ਇੱਥੇ ਕਿਸੇ ਦੀ ਤਾਰੀਫ ਜਾਂ ਕਿਸੇ ਦਾ ਇੱਥੇ ਵਿਰੋਧ ਨਹੀਂ ਕਰ ਰਿਹਾ, ਪਰ ਚੀਜ਼ਾਂ ਨੂੰ ਸਮਝਣਾ ਆਪਦੇ ਹੱਕ 'ਚ ਹੁੰਦਾ, ਲੋਕਾਂ ਦੇ ਹੱਕ 'ਚ ਨਹੀਂ ਹੁੰਦਾ।
ਹੂੰ। ਹੂੰ।
ਆਪਾਂ ਤੁਸੀਂ ਇੰਟਰਵਿਊ ਵਾਲੇ ਹੋ, ਤੁਸੀਂ ਲੋਕਾਂ ਨੂੰ ਉਹ ਚੀਜ਼ ਦਿਖਾ ਸਕਦੇ ਹੋ ਕਿ ਸਾਡੇ ਨਾਲ ਆਹ ਚੀਜ਼ਾਂ ਆ, ਸਮਝ ਰਹੇ ਹੋ ਨਾ?
ਹੂੰ।
ਅਸੀਂ ਗਲਤ ਆ ਜਾਂ ਸਹੀ, ਉਹ ਤੁਹਾਨੂੰ ਤੁਸੀਂ ਦਿਖਾਉਣਾ ਲੋਕਾਂ ਨੂੰ।
ਹੂੰ।
ਤੇ ਜੇ ਤੁਸੀਂ ਉਹ ਗੱਲ ਕਿ ਤੁਸੀਂ ਆਪਦੇ ਮਤਲਬ ਆਪਦੇ ਫੇਮ ਖੱਟਣ ਲਈ ਕਿ ਸਾਰਿਆਂ ਨੂੰ ਪਹਿਲਾਂ ਅਸੀਂ ਜਾ ਕੇ ਇੰਟਰਵਿਊ ਲੈ ਲਈਏ, ਬੰਦੇ ਦੀ ਬਦਨਾਮੀ ਕਰਾ ਦੋਗੇ, ਬੰਦੇ ਨੂੰ ਝੂਠਾ ਸਾਬਤ ਕਰ ਦੋਗੇ, ਤੇ ਕਿੰਨੀ ਕੁ ਸਹੀ ਗੱਲ ਆ।
ਹੂੰ। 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 ਇਸ ਦਰਮਿਆਨ ਹਨਾ ਤੁਸੀਂ ਜਾਨਵੀ ਨੂੰ ਵੀ ਗਾਲਾਂ ਕੱਢੀਆਂ, tanu sirohi ਉਸ ਵਕਤ ਤੁਹਾਡੇ ਨਾਲ ਸੀਗੀ?
ਹਾਂ ਬਈ, tanu ਮੇਰੇ ਨਾਲ ਹੀ ਰਹੀ ਹਰ ਵੇਲੇ, ਅੱਜ ਵੀ ਨਾਲ ਆ ਬਈ, ਅੱਜ ਵੀ ਅੱਗੇ ਕੰਮ ਕਰਾਂਗੇ ਅਸੀਂ।
ਹੂੰ, ਅੱਜ ਵੀ ਨਾਲ ਆ, ਤੁਹਾਡੇ ਨਾਲ ਗੱਲਬਾਤ ਹੁੰਦੀ ਹੈ? ਜਾਨਵੀ ਦੀ ਵੀ ਹੁੰਦੀ ਆ? ਜਾਨਵੀ ਦੀ ਗੱਲਬਾਤ ਵੀ ਹੁੰਦੀ ਹੈ ਅੱਜ?
ਨਹੀਂ ਬਈ, ਬਿਲਕੁਲ ਹੀ ਨਹੀਂ ਹੁੰਦੀ ਜਾਨਵੀ ਦੀ ਗੱਲ tanu ਨਾਲ।
ਹੂੰ। ਤੁਸੀਂ ਰਿਲੇਸ਼ਨ ਸੀ ਦੋਨੇ ਜਣੇ, ਜਾਨਵੀ ਤੇ tanu?
ਹਾਂਜੀ ਹਾਂਜੀ, ਨਹੀਂ ਜਾਣੀ।
ਨਾ ਤੁਸੀਂ ਅਹ, ਤੁਸੀਂ ਤੇ ਜਾਨਵੀ।
ਹਾਂ ਬਈ, ਰਿਲੇਸ਼ਨ ਚ ਸੀ।
ਅੱਛਾ, ਰਿਲੇਸ਼ਨ ਸੀ।
ਹਾਂ, ਉਸ ਤੋਂ ਬਾਅਦ ਬਈ ਮੈਂ ਦੱਸਦਾ ਛੱਡਿਆ ਕਿੱਦਾਂ, ਸਾਰਾ ਕੁਝ ਦੱਸ ਦਿੰਦਾ।
ਉਹ ਤੋਂ ਬਾਅਦ ਤੁਸੀਂ ਹੁਣ ਹੂੰ।
ਪਹਿਲਾਂ ਹੀ ਤੁਹਾਡੀ ਗੱਲ ਤੋਂ ਸੌਰੀ ਮੈਂ ਟੋਕਤੀ, ਦੱਸ ਦਿੰਦਾ।
ਹੂੰ, ਕੋਈ ਗੱਲ ਨਹੀਂ ਜੀ।
ਤੇ ਉਸ ਤੋਂ ਬਾਅਦ ਇਹ ਚਲੀ ਗਈ ਆਪਣੇ ਘਰੇ, ਇਹਦੇ ਮੈਸੇਜ ਪਏ ਹੋਣੇ ਆ ਮੇਰੇ ਤੋਂ, ਮੈਂ ਤੁਹਾਨੂੰ ਪਰਸਨਲੀ ਦਿਖਾ ਵੀ ਦਊਂਗਾ। ਚੱਲ ਮੈਨੂੰ ਕਹਿੰਦੀ ਰਹੀ ਮੇਰੀ ਫਲਾਈਟ ਟਿਕਟ ਕਰਾ ਦੇ, ਮੇਰੇ ਤੋਂ ਪੈਸੇ ਨਹੀਂ ਸੀ ਉਦਾਂ, ਹਨਾ, ਮੈਂ ਨਹੀਂ ਟਿਕਟ ਕਰਾ ਪਾਇਆ।
ਹੂੰ।
ਇਹਨੂੰ ਸ- ਕਿਤੇ ਇੱਕ ਮੈਂ ਨਾਮ ਨਹੀਂ ਲਊਂਗਾ ਉਸ ਬੰਦੇ ਦਾ, ਸਰਲੀਨ ਦੇ ਮਤਲਬ ਨਾਲ ਰਲ ਕੇ ਵਾਹਵਾ ਬੋਲਦਾ ਆ, ਠੀਕ ਆ।
ਹੂੰ।
ਉਹ ਬੰਦਾ ਨੇ ਇਹਨੂੰ ਪੰਜਾਹ ਕੇ ਦਾ ਪੰਜਾਹ ਹਜ਼ਾਰ ਰੁਪਈਆ ਦਿੱਤਾ,
ਕਿਹਨੂੰ? ਜਾਨਵੀ ਨੂੰ?
ਹਾਂਜੀ,
ਕਿਸ ਗੱਲ ਦਾ?
ਮੇਰਾ ਵਿਰੋਧ ਕਰਨ ਦਾ।
ਅੱਛਾ, ਤੁਹਾਡੇ ਐਂਟੀ ਕਰਨ ਵਾਸਤੇ ਉਹਨੂੰ ਪੰਜਾਹ ਹਜ਼ਾਰ ਰੁਪਏ ਦੇ ਕੇ ਖੜਾ ਕਰਤਾ ਤੁਹਾਡੇ ਵਿਰੁੱਧ।
ਹਾਂਜੀ, ਪੰਜਾਹ ਹਜ਼ਾਰ ਰੁਪਇਆ ਦਿੱਤਾ। ਹਾਂ, ਹੁਣ ਇੱਕ ਗੱਲ ਇਹ ਚ ਹੋਰ ਆਉਂਦੀ ਹੈ, ਲੋਕੀ ਕਹਿੰਦੇ ਪੈਸੇ ਨਹੀਂ ਲਏ। ਇੱਕ ਚੈਟ ਲੀਕ ਹੋ ਰਹੀ ਹੈ, ਤੁਹਾਨੂੰ ਵੀ ਦਿਖਾ ਦੂੰਗਾ।
ਹੂੰ ਹੂੰ
ਮਨਜੀਤ ਨੇ ਜਾਨਵੀ ਨੂੰ ਪੈਸੇ ਦਿੱਤੇ ਪੰਦਰਾਂ।
ਵੀਹ ਹਜ਼ਾਰ ਰੁਪਏ ਦਿੱਤਾ।
ਹਾਂ, ਫਿਰ ਉਹ ਚੀਜ਼ਾਂ ਤਾਂ ਸੱਚ ਨੇ ਨਾ, ਕੋਈ ਝੂਠ ਤਾਂ ਹੈ ਨਹੀਂ ਇਹ ਚ ਕਿ ਮੈਂ ਵੀ ਐਂ ਕਹਿੰਦਾ ਝੂਠ ਹੀ ਆ, ਪਰ ਸੱਚ ਚੀਜ਼ਾਂ ਸਾਹਮਣੇ ਆਉਂਦੀਆਂ ਬਈ।
ਹੂੰ ਹੂੰ
ਮੈਂ ਹਮੇਸ਼ਾ ਇੱਕ ਗੱਲ ਕਰਦਾ ਹੁੰਨਾ, ਪ੍ਰੂਫ ਦੇ ਆਧਾਰ ਤੇ ਗੱਲ ਕਰੋ, ਹਵਾ 'ਚ ਗੱਲਾਂ ਹਵਾ 'ਚ ਤੀਰ ਨਾ ਮਾਰੋ। ਕਿਸੇ ਦੀ ਇੱਥੇ ਬਈ ਜ਼ਿੰਦਗੀ ਦਾ ਸਵਾਲ ਹੁੰਦਾ।
ਹੂੰ ਹੂੰ
ਮੇਰੀ ਅੱਜ ਘਰੇ ਦਾਦੀ ਮਾਂ ਆ, ਮੇਰੀ ਘਰੇ ਭੂਆ ਆ, ਮੇਰੀ ਘਰੇ ਬ੍ਰਦਰ ਆ, ਉਹ ਬਾਹਰ ਨਿਕਲਦੇ ਕੀ ਇੱਜ਼ਤ ਰਹੀ ਹੋਊਗੀ ਉਹਨਾਂ ਦੀ?
ਹੂੰ
ਲੋਕ ਹੱਸਦੇ ਨੇ ਬਈ ਆਪਣੇ, ਲੋਕ ਸਾਥ ਦੇਣ ਵਾਲਿਆਂ ਚੋਂ ਨਹੀਂ ਨੇ।
ਹੂੰ ਹੂੰ
ਸੋਸ਼ਲ ਮੀਡੀਆ ਤੇ ਜਿੰਨਾ ਮਰਜ਼ੀ ਸਾਥ ਮਿਲਦਾ ਰਹੇ, ਆਫਲਾਈਨ ਤਾਂ ਆਪਦਿਆਂ ਨੇ ਹੀ ਨਾਲ ਜਾਣਾ ਨਾ।
ਹੂੰ ਨਹੀਂ, ਸੋਸ਼ਲ ਮੀਡੀਆ ਦੇ ਉੱਤੇ ਅ, ਮੁੱਦਾ ਖੜਾ ਕਰਨਾ, ਵਿਵਾਦ ਖੜਾ ਕਰਨਾ, ਉਹ ਵੀ ਕਿਤੇ ਸਹੀ ਨਹੀਂ ਹੈਗਾ ਵੈਸੇ।
ਇਹ ਚੀਜ਼ ਹੈ ਬਈ। ਬਈ ਨਹੀਂ ਸਹੀ ਹੈਗਾ ਵਿਵਾਦ, ਮੈਂ ਤਾਂ ਖੜਾ ਹੀ ਨਹੀਂ ਕੀਤਾ, ਵਿਵਾਦ ਤਾਂ ਖੜਾ ਉਹਨਾਂ ਵੱਲੋਂ ਹੋਇਆ ਨਾ, ਵਿਵਾਦ ਖੜਾ ਉਹਨਾਂ ਵੱਲੋਂ ਹੋਇਆ।
ਹੂੰ ਹੂੰ ਹੂੰ
ਪਹਿਲੀ ਪਹਿਲਾ ਮੁੱਦਾ ਉਹਨਾਂ ਨੇ ਚੱਕਿਆ, ਪਹਿਲਾਂ ਕਿੱਦਾਂ ਚੱਕਿਆ ਤੁਹਾਨੂੰ ਦੱਸ ਵੀ ਦਿੰਦਾ।
ਹੂੰ ਹੂੰ ਹਾਂ ਹਾਂ, ਤੁਹਾਡੇ ਮਾਰ ਰਿਹਾ ਸੀਗਾ।
ਪਹਿਲਾਂ ਸੁੱਖ ਨੇ ਵੀਡੀਓ ਪਾਈਆਂ ਪੈਸਿਆਂ ਵਾਲੀਆਂ ਕਿ ਪੈਸੇ ਇਹਨੇ ਖਾਦੇ ਆ ਜਦੋਂ ਕੁੱਟਮਾਰ ਕਰ ਰਿਹਾ ਸੀ ਮੇਰੀ, ਜੇ ਮੇਰੇ ਹਾਂ, ਉਸ ਤੋਂ ਬਾਅਦ ਮੈਂ ਪ੍ਰੂਫ ਦਿੱਤੇ, ਪ੍ਰੂਫ ਪ੍ਰੂਫ ਬਈ ਆ ਦੇਖੋ।
ਤੁਸੀਂ ਦਿਖਾ ਸਕਦੇ ਹੋ ਪ੍ਰੂਫ? ਹੂੰ ਕੀ ਪੇਮੈਂਟ ਸੁੱਖ ਨੂੰ ਕਰੀ ਹੋਈ ਹੈ?
ਹਾਂਜੀ ਬਈ, ਆ ਦੇਖ ਲਓ, ਦੋ ਹਜ਼ਾਰ ਆ ਥੋੜੀਆਂ ਪੇਮੈਂਟਾਂ ਨੇ, ਇੱਥੇ ਆਣ ਕੇ ਵੱਡੀਆਂ ਪੇਮੈਂਟਾਂ ਸ਼ੁਰੂ ਹੋ ਜਾਣੀਆਂ ਹੁਣ, ਦਸ ਹਜ਼ਾਰ, ਦਸ ਹਜ਼ਾਰ।
ਹੂੰ
ਇਹ ਵੀ ਅਲੱਗ ਟਾਈਮ ਦੀਆਂ ਨੇ ਦੋਨੇ, ਇਹ ਨਾ ਕਿ ਉਹ ਸੇਮ ਟਾਈਮ ਦੀਆਂ ਨੇ। ਉੱਤੇ ਟਾਈਮ ਦੇਖ ਲਿਓ, ਅਲੱਗ ਟਾਈਮ ਦੀਆਂ ਨੇ।
ਹੂੰ
ਆ ਵੀ ਅਲੱਗ ਟਾਈਮ ਦੀ ਆ, ਆ ਵੀ ਅਲੱਗ ਟਾਈਮ ਦੀ ਆ। ਆ ਫਿਰ ਇੱਕੋ ਵਾਰੀ ਆ ਪੰਜਾਹ ਹਜ਼ਾਰ ਸੁ- ਸੁਖਪ੍ਰੀਤ ਨੂੰ ਆ ਦੇਖੋ, ਪੰਜਾਹ ਹਜ਼ਾਰ ਕਰਨ ਦੀ ਕੋਸ਼ਿਸ਼ ਕੀਤੀ, ਫੇਲਡ ਹੋ ਗਿਆ।
ਹੂੰ
ਫਿਰ ਆ ਉੱਪਰ ਪੇਮੈਂਟਾਂ ਕੀਤੀਆਂ, ਫਿਰ ਦੋ ਦੋ ਹਜ਼ਾਰ ਕੀਤਾ ਹੋਇਆ, ਤੇਰਾਂ ਹਜ਼ਾਰ ਕੀਤਾ ਹੋਇਆ, ਠੀਕ ਹੈ, ਵੀਹ ਹਜ਼ਾਰ ਰੁਪਏ ਕੀਤਾ ਹੋਇਆ।
ਹੂੰ ਦਸ ਦਸ ਕਰਕੇ ਕਰਿਆ ਹੋਇਆ। ਹੁਣ ਤੱਕ ਟੋਟਲ ਕਿੰਨੀ ਅਮਾਉਂਟ ਕਰ ਚੁੱਕੇ ਹੋ
ਭਾਈ ਹੋਣਾ ਢਾਈ ਤਿੰਨ ਲੱਖ ਰੁਪਏ।
ਸੁੱਖ ਵੱਲ?
ਹੂੰ
ਇਹ ਛੇ ਮਹੀਨੇ ਦੇ ਦਰਮਿਆਨ?
ਹਾਂਜੀ ਬਾਈ।
ਅੱਛਾ, ਇਹ ਟੋਟਲ ਛੇ ਮਹੀਨੇ ਦੇ ਦਰਮਿਆਨ।
ਹਾਂ, ਹੁਣ ਇੱਕ ਚੀਜ਼ ਹੋਰ, ਤਿੰਨ ਲੱਖ ਉਹ ਲਾ ਲਓ, ਡੇਢ ਲੱਖ ਦਾ ਮੇਰਾ ਉਹਨੇ ਫੋਨ ਤੋੜਿਆ, ਆਈਫੋਨ ਪੰਦਰਾਂ ਪ੍ਰੋ ਮੈਕਸ।
ਹੂੰ ਹੂੰ।